ਕੀ ਸਮੱਸਿਆ ਕੀ ਤੁਹਾਨੂੰ ਹੈ ਜੀ?
ਮੇਰਾ ਵੀਰ ਹੈ, ਜੋ ਰੱਬ ਮੈਨੂੰ ਆਫਤ ਆਈ ਨਾ, ਫਲੱਡ ਆਇਆ ਹੈ, ਜੋ ਢੰਡੀ ਕਦੀਮ ਦੀ ਪਬਲਿਕ ਹੈ, ਪਿੰਡ ਢੰਡੀ ਕਦੀਮ ਦੇ ਵਿੱਚ ਉਹਨਾਂ ਦੇ ਘਰ ਨੇ, ਪਰ ਉਹਨਾਂ ਦਾ ਰਕਬਾ ਜਿਹੜਾ ਹੈ ਦਰਿਆ ਤੇ ਕੋਈ ਪਾਰ ਹੈ ਤੇ ਕੋਈ ਉਰੇ ਹੈ। ਢੰਡੀ ਕਦੀਮ ਵਿੱਚੋਂ ਕੋਈ 10 ਘਰ ਸਾਡੇ ਜਾ ਤੇ ਵਸ ਗਏ ਨੇ, ਉਹਨੂੰ ਢਾਣੀ ਨੱਥਾ ਸਿੰਘ ਵਾਲੀ ਕਹਿ ਦਿੱਤਾ। ਜੋ ਇੱਥੋਂ ਦੀ ਸਰਕਾਰ ਹੈ, ਇੱਥੋਂ ਦੇ ਮੌਜੂਦਾ ਐਮਐਲਏ ਨੇ, ਇੱਕੋ ਨੱਥਾ ਸਿੰਘ ਦੇ ਨਾਂ ਤੇ ਚਲੋ ਜੀ ਉਹ ਡੁੱਬ ਗਿਆ, ਜੋ ਕਿ ਕਾਗਜ਼ਾਂ 'ਚ ਉਹਨਾਂ ਦੀ ਜ਼ਮੀਨ ਹੈ ਪਿੰਡ ਢੰਡੀ ਕਦੀਮ, ਕੋਈ ਕਾਗਜ਼ਾਂ 'ਚ ਨੱਥਾ ਸਿੰਘ ਢਾਣੀ ਦੀ ਰਕਬਾ ਹੀ ਕੋਈ ਨਹੀਂ, ਕੋਈ ਨਕਲ ਦਿਖਾ ਦੇਣ। ਜਿਹੜਾ ਪਿੱਛੋਂ ਆਂਦਾ ਨਾ ਢੰਡੀ ਕਦੀਮ ਦਾ ਬੰਦਾ ਵੀ ਮੇਰਾ ਚਾਰਾ ਸਾਰਾ ਡੁੱਬ ਚੁੱਕਿਆ ਹੈ ਤੇ ਮੈਨੂੰ ਵੀ ਜਿਹੜੀ ਸਰਕਾਰ ਸਹੂਲਤ ਆਈ ਦੇ ਦਿਓ। ਉਹ ਜਿਹੜੇ ਨਾ ਐਮਐਲਏ ਸਾਹਿਬ ਨੇ ਜਿਹੜੇ ਕੋਈ ਦੋ ਆਪਦੇ ਬੰਦੇ ਛੱਡੇ ਨਾ, ਜਿਹਨੂੰ ਕੁਝ ਵੀ ਕਹਿੰਦੇ ਨੇ ਪੰਜਾਬੀ 'ਚ, ਮੈਂ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਕਿਸੇ ਨੂੰ ਬੇਇੱਜ਼ਤਾ ਨਹੀਂ ਕਰਨਾ ਆਪਾਂ। ਉਹ ਬੰਦੇ ਜਿਹੜੇ ਨੇ ਲਈ ਆਂਦੇ ਨੇ, 10 ਜਿਹੜੇ ਨੇ ਸੇਵਾ ਸਮਾਜ ਦੇ ਆਏ, ਉਹਨਾਂ ਦੀ ਚੀਜ਼ ਵੰਡੀ, ਲਿਸਟ ਲਈ, ਆਪ ਦੇ ਦੂਜੇ ਰੱਖੇ, ਰਾਤ ਨੂੰ ਸ਼ਹਿਰ ਵੇਚ ਆਉਂਦੇ ਨੇ। ਇੱਥੇ ਤੱਕ ਸਾਡੇ ਸਮੱਸਿਆ ਆਈ ਹੈ। ਆ ਹੁਣ ਦੋ ਟਰੇਲੀਆਂ ਚ ਚੱਲੀਆਂ ਜੀ। ਇਹਨਾਂ ਬੰਦਿਆਂ ਨੂੰ ਕਿਹਾ ਵੀ ਜਿੰਦੀ ਫਸਲ ਡੁੱਬੀ ਨਾ, ਮੌਕੇ ਤੇ ਵਿੱਚ ਵੜ ਜਾਓ, ਪੱਠੇ ਵੇਖ ਲਓ, ਉਹਨਾਂ ਨੂੰ ਗੱਟਾ ਚੁਆ ਦਿਓ ਜਿੰਦੀ ਸਹੀ ਡੁੱਬੀ ਹੈ। ਦੂਜਾ ਬੰਦਾ ਖੜੇ ਨੇ, ਕੋਈ ਨਹੀਂ ਲਵੇਗਾ। ਇਹ ਜਿਹੜਾ ਗਰੀਬਾਂ ਦਾ ਹੱਕ ਹੈ ਨਾ, ਟੈਕਸ ਆਇਆ ਹੋਇਆ, ਇਹ ਗੋਲਡੀ ਸਾਹਿਬ ਕੱਲ ਗਏ ਨੇ, 117 ਬੰਦੇ ਦੀ ਕਿਰੇ ਲਿਸਟ ਦਿੱਤੀ ਨੇ, ਉਹ ਪਾੜਤੀ। ਇਹ ਆਖੇ ਮੈਂ ਦੇ ਨਹੀਂ ਸਕਦਾ। ਕਿਉਂ ਨਹੀਂ ਦੇ ਸਕਦਾ? ਇਹ ਢਾਣੀ ਨੱਥਾ ਸਿੰਘ ਨੂੰ ਦੋ ਬੰਦੇ ਦੇ ਰਾਹੀਂ ਦੇ ਸਕਦਾ ਹੈ।
ਕੀ 117 ਬੰਦੇ ਲਿਸਟ ਜਿਹੜੀ ਦਿੱਤੀ ਸੀ, ਉਹਦੇ 'ਚ ਕੀ ਮੰਗ ਕੀ ਕੀਤੀ ਗਈ ਸੀ?
ਉਹਦੇ 'ਚ ਮੰਗ ਸੀ ਸਿਰਫ ਫੀਡ ਦੇ ਦਿਓ, ਚਾਰਾ ਫੀਡ ਪਸ਼ੂਆਂ ਨੂੰ। ਅਸੀਂ ਅੱਜ ਹਾਲ ਦੀ ਘੜੀ ਪਸ਼ੂ ਬਚਾਣੇ ਨੇ। ਕੋਈ ਦਾਣੇ ਸਾਡੇ ਘਰੇ ਪਏ ਨੇ, ਕੋਈ ਸਾਨੂੰ ਆਟੇ ਦੀ ਨਹੀਂ ਲੋੜ, ਕੋਈ ਰਾਸ਼ਨ ਦੀ ਨਹੀਂ ਲੋੜ। ਜਿਹੜੀ ਫਸਲ ਡੁੱਬੀ ਹੈ, ਅੱਜ ਪੱਠਾ ਡੁੱਬ ਗਿਆ, ਮਹੀਨਾ ਪਾਣੀ ਨਹੀਂ ਸੁੱਕਣਾ, ਅਗਾਂਹ ਮਹੀਨਾ ਪੱਠਾ ਨਹੀਂ ਹੋਣਾ। 2 ਮਹੀਨੇ ਅਸੀਂ ਚਾਰੇ ਦੇ ਵਾਸਤੇ ਕੀ ਕਰਾਂਗੇ? ਇਹ ਲੋਕ ਕੀ ਕਰਨਗੇ? ਇਹ ਦੱਸ ਦਿਓ, ਵਾਜਬ ਹੈ ਮੰਗ ਕਿ ਗਲਤ ਹੈ ਸਰ? ਇਹ ਅੱਜ ਜਿਹੜਾ ਸਰਕਾਰ ਹੈ ਨਾ, ਇਹ ਸਿਰਫ ਵੋਟਾਂ, ਇਹ ਨਹੀਂ ਕਰਨਾ ਚਾਹੀਦਾ। ਜਿਹੜੀ ਆ ਹਾਲ ਦੀ ਘੜੀ ਸਾਨੂੰ ਆਈ ਦੁੱਖ ਦੀ ਘੜੀ ਨਾ, ਡੁੱਬੇ ਆਏ, ਇਹ ਸਿਰਫ ਚਲੋ ਜੀ ਦਿਓ ਆਮ ਆਦਮੀ ਨੂੰ, ਦੋ ਕਰਿੰਦੇ ਛੱਡੇ ਨੇ, ਆਗੂ ਬਣਾਏ ਨੇ, ਦਿਓ ਉਹਨਾਂ ਦੇ ਰਾਹੀਂ। ਇਹ ਕੀ ਅਕਾਲੀਆਂ ਨਹੀਂ ਡੁੱਬੇ? ਕਾਮਰੇਡ ਨਹੀਂ ਡੁੱਬੇ? ਕਾਂਗਰਸ ਨਹੀਂ ਡੁੱਬੀ? ਮਾਇਆਵਤੀ ਦੇ ਬੰਦੇ ਨਹੀਂ ਡੁੱਬੇ? ਦੱਸੋ ਜੀ, ਇਹ ਬੀਜੇਪੀ ਵਾਲੇ ਨਹੀਂ ਡੁੱਬੇ? ਆ ਇੱਕੋ ਗੋਲਡੀ ਸਾਹਿਬ ਜਿੰਨਾ ਉਤੋਂ ਸਰਕਾਰੋਂ ਆਇਆ ਹੈ, ਉਹ ਸਾਰਾ ਰਾਸ਼ਨ ਬੱਗੇ ਖਿਚਵਾਓ, ਦੇ ਦਿਓ ਆਵਦੇ ਬੰਦਿਆਂ ਨੂੰ। ਇਹ ਪਾਰਟੀ ਬਾਜੀ, ਪੱਖਬਾਜੀ ਬਣ ਰਹੀ ਹੈ। ਆਹ ਪਬਲਿਕ ਖੜੀ ਹੈ। ਇਹ ਅਸੀਂ ਇਹ ਮੰਗ ਕਰਨੇ ਵੀ ਸਾਰਿਆਂ ਨੂੰ ਦਿੱਤਾ ਜਾਵੇ। ਫਿਰ ਇੱਕ ਇਹਨੇ ਆ ਪੁਲ ਬਣਾਤਾ ਹੈ, ਲਗਾ ਆਂਦਾ ਜੀ, ਇਹਨੂੰ ਕੋਈ ਦੁੱਖ ਨਹੀਂ ਸਾਡੇ ਨਾਲ। ਸਾਰੀਆਂ ਪਾਰਟੀਆਂ ਦੁੱਖ ਕਰਨਾ ਦੇ ਨੇ, ਅਸੀਂ ਹਮਦਰਦੀ ਕਰਨੇ ਜੀ ਆਂਦਿਆਂ, ਇਹ ਵੀ ਆਵੇ, ਪੁਲ ਤੇ ਖੜ ਜਾਵੇਗਾ। ਕੱਲ ਇੱਕ ਮੰਤਰੀ ਆਈ ਸਾਡੀ, ਮੈਂ ਉਹਦਾ ਨਾਂ ਨਹੀਂ ਜਾਣਦਾ ਜੀ, ਜਿਹੜੀ ਰਾਜ ਮੰਤਰੀ ਸੀ, ਉਹਨੇ ਇੱਕੋ ਕਹਿੰਦਾ ਬਈ ਆ ਮੈਂ ਜੀ ਆ ਪੁਲ ਬਣਾਤੀ। ਇਹਨੂੰ ਇਹ ਦੁੱਖ ਨਹੀਂ, ਉਹਦੇ ਨਾਲ ਦੁੱਖ ਸਾਡੇ ਨਾਲ ਦਰਦ ਕਰਨ ਆਈ ਹੈ ਬਈ ਆਹ ਫਸਲ ਡੁੱਬ ਗਈ, ਨਾ ਜੀ ਮੈਂ ਪੁਲ ਬਣਾਈ, ਇਹਨੂੰ ਚੁੱਕ ਕੇ ਲੈ ਜਾਵੇ। ਇਹ ਕੀ ਗੱਲ ਪੁਲ? ਇਹ ਸਾਨੂੰ ਸਾਰੀਆਂ ਸਰਕਾਰਾਂ ਬਣਾਉਂਦੀਆਂ ਰਹੀਆਂ ਨੇ, ਸਾਡਾ ਪਬਲਿਕ ਦਾ ਟੈਕਸ ਹੈ। ਇਹ ਪੁਲ ਬਣ ਗਈ, ਕਿੱਡੀ ਕੁ ਗੱਲ ਹੈ? ਜੋਸਨ ਸਾਹਿਬ ਨੇ ਪਿੱਛਾ ਬਣਾਤਾ ਹੈ ਬਿਜਲੀ ਘਰ, ਕੀ ਉਹ ਚੁੱਕ ਗਏ? ਆ ਖੜੇ ਆ। ਇਹ ਹੈਲੀਕਾਪਟਰ ਤੇ ਆਵੇ ਪੁਲ ਤੇ, ਆ ਜੋਰਾ ਮਾਨ ਨੇ ਬਣਾਈ ਹੈ, ਆ ਸੜਕ ਹੈ, ਕੀ ਸੜਕ ਤੇ ਨਹੀਂ ਚੱਲਦਾ? ਇਹ ਗੋਲਡੀ ਸਾਹਿਬ ਨੂੰ ਪੁੱਛਿਆ ਜਾਵੇ, ਤੂੰ ਸੜਕ ਤੇ ਨਹੀਂ ਚੱਲਦੇ ਆਨੇ? ਇਹ ਸਾਹਿਬ ਜੀ, ਇਹ ਹੈਗੇ ਨੇ ਸੇਵਾ ਵਾਸਤੇ ਅਸੀਂ ਇਹਨੂੰ ਆਗੂ ਬਣਾਇਆ ਹੈ। ਜੇ ਆਗੂ ਨੇ ਬਣਾਤੀ ਤੇ ਫਿਰ ਹੋ ਵੀ ਕੀ ਗਿਆ? ਕੀ ਅਹਿਸਾਨ ਇਹਨੇ ਸਾਡੇ ਤੇ ਕਰਤਾ ਹੈ? ਕੀ ਅਸੀਂ ਇਹਦੇ ਤੇ ਅਹਿਸਾਨ ਨਹੀਂ ਕੀਤਾ? ਅਸੀਂ ਇਹ ਮੰਗ ਕਰਨੇ, ਸਾਡੇ ਨਾਲ ਪਾਰਟੀ ਬਾਜੀ ਨਾ ਕਰੇ। ਜੇ ਕੋਈ ਸਾਡੀ ਪਬਲਿਕ ਦਾ ਪੈਸਾ ਲਾਇਆ ਹੈ, ਸਾਨੂੰ ਮਿਹਣਿਆਂ ਨਾਲ ਨਾ ਮਾਰੇ। ਅਸੀਂ ਰੱਬ ਦੀ ਕਰੋਪ ਤੋਂ ਮਰੇ, ਅੱਗੇ ਜੰਗਾਂ ਨਾਲ ਮਰ ਗਏ, ਹੁਣ ਹੜ੍ਹਾਂ ਨਾਲ ਮਰ ਗਏ। ਇਹ ਬੰਦੇ ਅੱਜ ਸਾਨੂੰ ਚੁਟਕਲੇ ਤੇ ਟਿੱਚਰਾਂ ਕਰਦੇ ਨੇ।
ਕੀ ਕਹਿਣਾ ਕੀ ਚਾਹੁੰਦੇ ਵੀ ਜਿਹੜੇ ਆਮ ਆਦਮੀ ਪਾਰਟੀ ਨੂੰ ਸਾਰੀ ਸਹੂਲਤ ਦਿੱਤੀ ਜਾ ਰਹੀ?
ਹਾਂਜੀ ਸਰ, ਪਾਰਟੀ ਬਾਜੀ ਤੇ ਆਮ ਆਦਮੀ ਨੂੰ ਦਿੱਤੀ ਜਾ ਰਹੀ, ਦੂਜੇ ਲੋਕਾਂ ਨੂੰ ਨਹੀਂ ਦਿੱਤੀ ਜਾਂਦੀ। ਇਹ ਜੇ ਮੈਂ ਗਲਤ ਬੋਲਣਾ, ਵਿੱਚ ਅਸੀਂ ਬਾਂਹ ਫੜ ਤੇ ਮੰਤਰੀਆਂ ਨੂੰ, ਮੁਲਾਜ਼ਮ ਆਵਣ, ਵਿੱਚ ਲੈ ਜਾਵਾਂਗੇ ਪੱਠਿਆਂ ਦੇ, ਚਾਰੇ ਦੇ ਡੁੱਬੇ ਦੇ, ਫਸਲ ਦੇ ਡੁੱਬੇ ਦੇ। ਜੇ ਡੰਡੀ ਕਦੀਮ ਦੇ ਲੋਕਾਂ ਦਾ ਨਾ ਹੋਵੇ, ਸਾਡੇ ਤੇ ਜਿਹੜੀ ਮਰਜ਼ੀ ਕਾਰਵਾਈ ਕੀਤੀ ਜਾਵੇ, ਜੇ ਅਸੀਂ ਗਲਤ ਬੋਲਨੇ ਤਾਂ। ਆਹ ਪਬਲਿਕ ਖੜੀ ਏ, ਕੋਈ ਗਲਤ ਆਇਆ ਵਿੱਚ ਅਸੀਂ ਮੌਕੇ ਤੇ ਲਿਜਾ ਸਕਦੇ। ਆਹ ਹੁਣ ਦੋ ਟਰੇਲੀਆਂ ਚੱਲੀਆਂ ਨੇ, ਇਹ ਜੀ ਚਲੋ ਢਾਣੀ ਨੱਥਾ ਸਿੰਘ ਨੂੰ, ਕੀ ਡੰਡੀ ਕਦੀਮ ਵਾਲੇ ਨਹੀਂ ਲੈ ਸਕਦੇ ਨੇ? ਉਹਨਾਂ ਨਹੀਂ ਦਿੱਤਾ ਜਾਂਦਾ, ਉਹ ਡੁੱਬੇ ਪਏ ਨੇ, ਫਸਲ ਡੁੱਬ ਗਈ। ਕੀ ਹੁਣ ਅਸੀਂ ਚਾਰਾ ਕਮਰਿਆਂ ਤੇ ਬੀਜੀਏ? ਆਪਦੇ ਜਿਹੜੇ ਮਕਾਨ ਨੇ ਪਿੰਡ 'ਚ, ਉਹਨਾਂ ਤੇ ਚਾਰਾ ਬੀਜੀਏ? ਇਹ ਸਾਨੂੰ ਗੋਲਡੀ ਜਵਾਬ ਦੇਵੇ। ਅਸੀਂ ਜੇ ਲੋਕ ਬੀਜਦੇ ਨੇ ਤੇ ਅਸੀਂ ਵੀ ਉੱਥੇ ਕਮਰਿਆਂ ਤੇ ਬੀਜ ਲੈਨੇ। ਸਾਡੇ ਸਿਰਫ ਇਹਨੂੰ ਇਹ ਦੁੱਖ, ਸਾਨੂੰ ਇਹ ਵੀ ਕਹੇ ਪਬਲਿਕ ਨੂੰ ਇਹਨੇ ਬਈ ਆਖੇ ਕਮਰੇ ਪੱਟ ਕੇ ਨਾ ਉੱਥੇ ਦਰਿਆ ਵਿੱਚ ਲਾਓ, ਫਸਲ ਵਿੱਚ। ਜੇ ਡੋਬੇ 'ਚ ਉੱਥੇ ਤੁਹਾਡੇ ਕਮਰੇ ਹੋਣਗੇ ਤੇ ਦੇਵਾਂਗੇ। ਕੀ ਇਹਨੂੰ ਇਹ ਨਹੀਂ ਹੈਗਾ ਵੀ ਚਲੋ ਇਹ ਪਬਲਿਕ ਦੇ ਕਮਰੇ ਬਚ ਗਏ, ਫਸਲ ਡੁੱਬੀ ਹੈ? ਇਹ ਸਾਨੂੰ ਟਿੱਚਰਾਂ ਤੇ ਚੁਟਕਲੇ ਆਹ ਕਰਦੇ ਨੇ।
ਇਹ ਤੁਹਾਡੇ ਨਾਲ ਵਿਤਕਰਾ ਕਿਉਂ ਕੀਤਾ ਜਾ ਰਿਹਾ ਹੈਗਾ?
ਮਹਾਰਾਜ ਜੀ, ਅਸੀਂ ਪਿੱਛੇ ਸੁਣੋ, ਹਰ ਬੰਦਾ, ਇਹ ਹੈਗਾ ਆਪਣਾ ਇੰਡੀਆ ਆਜ਼ਾਦ ਮੁਲਕ। ਅਸੀਂ ਬਾਈ ਜੀ ਕੋਈ ਵੀ ਖਲੋ ਸਕਦਾ, ਪਾਰਟੀਆਂ ਕਈ ਬਣ ਗਈਆਂ। ਅਸੀਂ ਵੋਟਾਂ ਅਕਾਲੀਆਂ ਨੂੰ ਵੀ ਪਾਈਆਂ ਨੇ, ਕਾਂਗਰਸ ਨੂੰ ਵੀ ਪਾਈਆਂ ਨੇ, ਕਾਮਰੇਟਾਂ ਨੂੰ ਵੀ ਪਾਈਆਂ ਨੇ। ਚਲੋ ਵੋਟਾਂ ਅਸੀਂ ਇਹਨਾਂ ਨੂੰ ਪਾਤਾ, ਅਸੀਂ ਵਿੱਚ ਕੋਈ ਅਕਾਲੀ ਨੇ, ਕੋਈ ਕਾਂਗਰਸੀ ਨੇ। ਇਹ ਵਿਤਕਰਾ ਸਿਰਫ ਵੋਟਾਂ ਦਾ। ਅੱਜ ਅਸੀਂ ਇਹਨੂੰ ਬਾਪੂ ਐਂ ਪੈਰਾਂ ਨੂੰ ਫੜੀਏ, ਪਿਓ ਜੀ ਅਸੀਂ ਹੈਗਾ ਤੇਰੇ, ਨਾ ਜੀ ਅਸੀਂ ਤੇਰੇ ਨਹੀਂ ਬਣਨਾ, ਸਾਡੀ ਮਰਜ਼ੀ ਹੋਵੇਗੀ, ਅਸੀਂ ਆਜ਼ਾਦ ਹਾਂ। ਦੇਵੇ ਜਾਂ ਨਾ ਦੇਵੇ, ਦਵਾਵੇ ਜਾਂ ਨਾ ਦਵਾਵੇ, ਪਰ ਅਸੀਂ ਐਸਡੀਐਮ ਨੂੰ ਹਦਾਇਤ ਕਰਾਂਗੇ ਅੱਜ, ਬਿਲਕੁਲ ਉਹਨੂੰ ਜਾ ਕੇ ਘੇਰਾਂਗੇ, ਉਹਨੂੰ ਮੌਕੇ 'ਚ ਲਿਆਵਾਂਗੇ, ਫਸਲਾਂ ਦੇ ਵਿੱਚ ਲਿਆਵਾਂਗੇ ਵੀ ਜੇ ਸਾਡਾ ਹੱਕ ਨਹੀਂ ਹੈ, ਸਿਰਫ ਗੋਲਡੀ ਘਰੋਂ ਦੇ ਰਿਹਾ, ਅਸੀਂ ਨਹੀਂ ਲਵਾਂਗੇ। ਜੇ ਸਰਕਾਰ ਦਾ ਦੇ ਰਿਹਾ, ਉਹ ਫਿਰ ਸਾਨੂੰ ਦਿਵਾਵੇ। ਸਾਰਾ ਸਾਡੀ ਮੰਗ ਹੈ।